ਆਪਾਂ ਨਾ ਜ਼ਿੰਦਗੀ ਦੀ ਮਾੜੀ ਮਾੜੀ ਗੱਲ ਤੇ ਦਿਲ ਛੱਡ ਜਾਂਦੇ ਆ, ਪਰ ਜਿਹੜੀ ਮੈਂ ਅੱਜ ਤੁਹਾਨੂੰ ਗੱਲ ਦੱਸਣੀ ਹੈ, ਤੁਹਾਨੂੰ ਸੋਚਣ ਤੇ ਮਜਬੂਰ ਕਰ ਦੂ ਕਿ ਸਾਡੀ ਤਾਂ ਸਿਚੁਏਸ਼ਨ ਜਮੇ ਯਾਰ ਨਾਰਮਲ ਹੁੰਦੀ ਆ, ਅਸੀਂ ਇੰਨਾ ਕਿਉਂ ਘਬਰਾ ਜਾਂਦੇ ਆ। ਕੱਲ ਮੈਂ ਇੱਕ ਡਾਕਟਰ ਸਾਹਿਬ ਨਾਲ ਬੈਠਾ ਸੀਗਾ, ਉਦਾਂ ਹੀ ਮੈਡੀਕਲ ਦੀਆਂ ਗੱਲਾਂ ਤੁਰ ਪਈਆਂ। ਉਹ ਕਹਿੰਦੇ ਵੀ ਜਦੋਂ ਵੀ ਦਿਲ ਕੱਢਦੇ ਨੇ ਡਾਕਟਰ, ਜਦੋਂ ਕਿਸੇ ਦਾ ਦਿਲ ਬਦਲਣਾ ਹੁੰਦਾ, ਦਿਲ ਦਾ ਆਪਰੇਸ਼ਨ ਹੋਣਾ ਹੁੰਦਾ, ਉਹਨਾਂ ਟਾਈਮ ਉਹ ਬੰਦੇ ਦਾ ਜਿਹੜਾ ਬਲੱਡ ਆ, ਉਹਦੇ ਬ੍ਰੇਨ ਨੂੰ ਸਭ ਕੁਝ ਜਾਣਾ, ਉਹ ਕਹਿੰਦੇ ਮਸ਼ੀਨ ਤੋਂ ਲਾ ਦਿੰਦੇ ਆ ਕਿ ਮਸ਼ੀਨ ਉਹਨਾਂ ਟਾਈਮ ਉਹ ਚੀਜ਼ ਨੂੰ ਸਪਲਾਈ ਕਰਦੀ ਆ। ਤੇ ਉੱਥੇ ਇੱਕ ਹੋਰ ਡਾਕਟਰ ਹੁੰਦੇ ਨੇ ਜਿਨ੍ਹਾਂ ਨੇ ਮਰੀਜ਼ ਨੂੰ ਬੇਹੋਸ਼ ਕਰਿਆ ਹੁੰਦਾ, ਉਹਨਾਂ ਨੇ ਦੇਖਣਾ ਹੁੰਦਾ ਕਿ ਇਹਨੂੰ ਹੋਸ਼ ਨਾ ਆਵੇ, ਬੇਹੋਸ਼ ਰੱਖਣਾ। ਕੁਝ ਟਾਈਮ ਦੀ ਲਿਮਟ ਹੁੰਦੀ ਆ ਕਿ ਇੰਨੇ ਟਾਈਮ 'ਚ ਦਿਲ ਦੀ ਸਰਜਰੀ ਕਰਨੀ ਆ, ਕਿਉਂਕਿ ਮਸ਼ੀਨ ਤੇ ਲੱਗਿਆ ਹੁੰਦਾ। ਉਸ ਤੋਂ ਬਾਅਦ ਉਹ ਦਿਲ ਨੂੰ ਕਨੈਕਟ ਕਰਕੇ ਬਾਡੀ ਨਾਲ, ਉਸ ਤੋਂ ਬਾਅਦ ਫੇਰ ਉਹ ਖੂਨ ਜੋੜਨਾ ਹੁੰਦਾ ਕਿ ਹੁਣ ਸਰੀਰ ਦਾ ਜਿਹੜਾ ਖੂਨ ਆ ਉਹ ਦਿਲ ਤੋਂ ਜਾਵੇ। ਐਡੀ ਤਕੜੀ ਸਿਚੁਏਸ਼ਨ ਦੇ ਵਿੱਚ ਉਹ ਡਾਕਟਰਾਂ ਦਾ ਮਾਈਂਡ ਸੈਟ ਦੇਖੋ, ਇੱਕ ਬੰਦੇ ਦੀ ਜਿਹੜੀ ਜਾਨ ਆ ਉਹਨਾਂ ਦੇ ਹੱਥ 'ਚ ਆ, ਪਰ ਫਿਰ ਵੀ ਨਹੀਂ ਘਬਰਾਉਂਦੇ। ਆਪਾਂ ਮਾੜੀ ਮਾੜੀ ਗੱਲ ਤੇ ਨਰਵਸ ਹੋ ਜਾਂਦੇ ਆ, ਕਮ ਸੇ ਕਮ ਕਿਸੇ ਦੀ ਜਾਨ ਤਾਂ ਨਹੀਂ ਆਪਣੇ ਹੱਥ 'ਚ। ਕਿਉਂਕਿ ਜਦੋਂ ਵੀ ਆਪਾਂ ਘਬਰਾਉਂਦੇ ਆ, ਮੈਂ ਤੁਹਾਨੂੰ ਗੱਲ ਤਾਂ ਦੱਸਦਾ, ਜਦੋਂ ਵੀ ਤੁਸੀਂ ਘਬਰਾਉਂਦੇ ਹੋ ਉਦੋਂ ਆਪਣਾ ਦਿਮਾਗ ਕੰਮ ਨਹੀਂ ਕਰਦਾ। ਨਰਵਸ ਹੋਇਆ ਬੰਦਾ ਚਾਹੇ ਕਿਸੇ ਕੰਮ 'ਚ 100% ਐਕਸਪਰਟ ਹੋਵੇ, ਉਹਨੂੰ ਚੰਗੀ ਤਰ੍ਹਾਂ ਪਰਫਾਰਮ ਨਹੀਂ ਕਰ ਪਾਉਂਦਾ। ਕੰਮ ਤੁਹਾਨੂੰ ਆਉਂਦਾ ਹੁੰਦਾ, ਕਿਸੇ ਵੀ ਕੰਮ 'ਚ ਲਾ ਲਓ, ਇੰਟਰਵਿਊ ਤੁਸੀਂ ਦੇਣ ਗਏ ਹੋ, ਹੋ ਸਕਦਾ ਤੁਹਾਨੂੰ ਸਾਹਮਣੇ ਵਾਲੇ ਨਾਲੋਂ ਵੀ, ਜਿਹੜਾ ਇੰਟਰਵਿਊ ਲੈ ਰਿਹਾ ਹੋਵੇ, ਉਹਦੇ ਨਾਲੋਂ ਵੀ ਵੱਧ ਨੌਲੇਜ ਹੋਵੇ, ਪਰ ਜੇ ਉੱਥੇ ਜਾ ਕੇ ਨਰਵਸ ਹੋ ਗਏ, ਬਸ ਫਿਰ ਤੁਹਾਡਾ ਚਾਂਸ ਉਹ ਹੱਥ 'ਚੋਂ ਚਲੇ ਜਾਣਾ। ਤੇ ਜਿੱਡੀ ਤਕੜੀ ਤੁਹਾਡੀ ਸਹਿਣਸ਼ੀਲਤਾ, ਓਨਾ ਹੀ ਜ਼ਿਆਦਾ ਤੁਹਾਨੂੰ ਉੱਚਾ ਅਹੁਦਾ ਮਿਲਦਾ ਜ਼ਿੰਦਗੀ 'ਚ।